Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਮਹੀਨੇ ਜਾਣਗੇ ਮੈਕਸੀਕੋ, ਅਮਰੀਕਾ ਦੇ ਨਾਲ ਟ੍ਰੇਡ ਰਿਲੇਸ਼ਨ ਸੰਬੰਧੀ ਹੋਵੇਗੀ ਗੱਲਬਾਤ। ਕੈਨੇਡਾ ਦੇ ਵੱਲੋਂ ਚੀਨ ਇੰਪੋਰਟ ਉੱਪਰ ਲਗਾਏ ਗਏ ਟੈਰਿਫਸ ਦੇ ਵਿਰੁੱਧ ਚੀਨ ਨੇ WTO 'ਚ ਕੀਤੀ ਸ਼ਿਕਾਇਤ, ਕਰ ਰਿਹਾ ਪੱਖਪਾਤ। ਓਂਟਾਰੀਓ ਦੇ ਵਿੱਚ 6 ਜਨਵਰੀ 2025 ਤੋਂ ਓਂਟਾਰੀਓ 'ਚ EMPLOYEES ਨੂੰ ਪੰਜੇ ਦਿਨ ਆਉਣਾ ਪਵੇਗਾ ਕੰਮ ਤੇ, ਫੋਰਡ ਸਰਕਾਰ ਨੇ ਲਿਆ ਫੈਸਲਾ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਮਹੀਨੇ ਮੈਕਸੀਕੋ ਦਾ ਦੌਰਾ ਕਰਨਗੇ, ਜਿੱਥੇ ਅਮਰੀਕਾ ਦੇ ਨਾਲ ਟ੍ਰੇਡ ਰਿਲੇਸ਼ਨਸ ਕਿਸ ਤਰ੍ਹਾਂ ਠੀਕ ਹੋ ਸਕਦੇ ਨੇ ਤੇ ਦੋਵੇਂ ਮੁਲਕਾਂ ਵੱਲੋਂ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਬਚਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਕਿਉਂਕਿ ਅਮਰੀਕੀ ਰਾਸ਼ਟਰਪਤੀ ਇਸ ਸਾਲ ਸਮਝੌਤੇ ਨੂੰ ਦੁਬਾਰਾ ਨੈਗੋਸ਼ੀਏਟ ਕਰ ਸਕਦੇ ਨੇ, ਜਿਸ ਤੋਂ ਪਹਿਲਾਂ ਏਕਤਾ ਬਣਾਉਣ ਦੇ ਲਈ ਇਹ ਕੋਸ਼ਿਸ਼ ਜਾਰੀ ਹੈ। ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਜਦੋਂ ਅਹੁਦਾ ਸੰਭਾਲਿਆ ਗਿਆ ਤਾਂ ਉਸ ਦੇ ਬਾਅਦ ਕੈਨੇਡਾ ਦੇ ਉੱਪਰ 25% ਟੈਰਿਫ ਲਗਾਇਆ ਗਿਆ ਤੇ ਨਾਲੋਂ ਨਾਲ ਸਟੀਲ, ਐਲੂਮੀਨੀਅਮ ਤੇ ਕਾਪਰ 50% ਟੈਰਿਫ ਦੇ ਘੇਰੇ ਦੇ ਵਿੱਚ ਨੇ। ਪਰ ਮੈਕਸੀਕੋ ਨੂੰ 90 ਦਿਨਾਂ ਦੀ ਮੋਹਲਤ ਦਿੱਤੀ ਗਈ ਹੈ, ਜਿਸ ਦੇ ਵਿੱਚ ਨੈਗੋਸੀਏਸ਼ਨਸ ਜਾਰੀ ਨੇ। ਪਰ ਇਸੇ ਦੌਰਾਨ ਕੈਨੇਡਾ ਵੀ ਹੁਣ ਮੈਕਸੀਕੋ ਦੇ ਨਾਲ ਆਪਣੇ ਸਬੰਧ ਸੁਧਾਰਨਾ ਚਾਹੁੰਦਾ ਹੈ, ਕਿਉਂਕਿ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਟਰਮ ਦੇ ਮੌਕੇ ਦੋਵੇਂ ਮੁਲਕਾਂ ਦੇ ਰਿਲੇਸ਼ਨਸ ਦੇ ਵਿੱਚ ਕਾਫੀ ਗੜਬੜ ਨਜ਼ਰ ਆਈ ਸੀ, ਕਿਉਂਕਿ ਇੱਕ ਸਮੇਂ ਸਾਬਕਾ ਪ੍ਰਧਾਨ ਮੰਤਰੀ ਟਰੂਡੋ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਅਮਰੀਕਾ ਤੇ ਕੈਨੇਡਾ ਨੂੰ ਮੈਕਸੀਕੋ ਤੋਂ ਬਿਨਾਂ ਹੀ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹੀਦਾ, ਕਿਉਂਕਿ ਦੋਵੇਂ ਮੁਲਕਾਂ ਦੇ ਵਿੱਚ ਕਾਫੀ ਸਮਾਨਤਾਵਾਂ ਨੇ। ਖਾਸ ਕਰਕੇ ਚੀਨ ਦੇ ਮਸਲੇ ਦੇ ਉੱਪਰ ਦੋਵੇਂ ਮੁਲਕਾਂ ਦਾ ਸਟੈਂਡ ਸਪਸ਼ਟ ਹੈ, ਪਰ ਮੈਕਸੀਕੋ ਚਾਈਨਾ ਨੂੰ ਬੈਕਡੋਰ ਐਂਟਰੀ ਦੇ ਰਿਹਾ ਹੈ। ਦੂਜੇ ਪਾਸੇ ਇਸ ਦੇ ਬਾਅਦ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੀ ਜਿੱਤ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਮਰੀਕਾ ਗਏ ਸਨ, ਤਾਂ ਉਸ ਸਮੇਂ ਵੀ ਮੈਕਸੀਕੋ ਦੇ ਵੱਲੋਂ ਇੱਕ ਢੰਗ ਦੇ ਨਾਲ ਇਤਰਾਜ਼ ਪ੍ਰਗਟਾਇਆ ਗਿਆ ਸੀ। ਆਪਣਾ ਨਾਮ ਨਾ ਦੱਸਣ ਦੀ ਸ਼ਰਤ ਤੇ ਕਈ ਮੈਕਸੀਕਨ ਅਫੀਸ਼ੀਅਲਸ ਨੇ ਇਹ ਗੱਲ ਕੀਤੀ ਹੈ। ਪਰ ਹੁਣ ਨਵੀਂ ਟ੍ਰੇਡ ਵਾਰ ਦੇ ਚਲਦਿਆਂ ਕੈਨੇਡਾ ਨਾਲੋਂ ਮੈਕਸੀਕੋ ਬਿਹਤਰ ਸਥਿਤੀ ਦੇ ਵਿੱਚ ਇਸ ਸਮੇਂ ਨਜ਼ਰ ਆ ਰਿਹਾ ਹੈ। ਇਸੇ ਕਾਰਨ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਅਤੇ ਫੋਰਨ ਅਫੇਅਰ ਮਿਨਿਸਟਰ ਅਨੀਤਾ ਆਨੰਦ ਦੇ ਵੱਲੋਂ ਵੀ ਪਿਛਲੇ ਦਿਨੀ ਮੈਕਸੀਕੋ ਦਾ ਦੌਰਾ ਕੀਤਾ ਗਿਆ ਸੀ, ਜਿੱਥੇ ਉਹਨਾਂ ਨੇ ਮੈਕਸੀਕੋ ਦੀ ਰਾਸ਼ਟਰਪਤੀ ਤੋਂ ਇਲਾਵਾ ਉੱਥੋਂ ਦੇ ਬਿਜ਼ਨੈਸਸ ਦੇ ਨਾਲ ਵੀ ਗੱਲਬਾਤ ਕੀਤੀ ਸੀ। ਤੇ ਉਸੇ ਸਮੇਂ ਇਹ ਚਰਚਾਵਾਂ ਚੱਲੀਆਂ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਮੈਕਸੀਕੋ ਦਾ ਦੌਰਾ ਕਰ ਸਕਦੇ ਨੇ। ਸੋ ਅੱਜ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਅਗਲੇ ਮਹੀਨੇ ਪ੍ਰਧਾਨ ਮੰਤਰੀ ਮੈਕਸੀਕੋ ਦੇ ਵਿੱਚ ਹੋਣਗੇ, ਜਿੱਥੇ ਕਿ ਟ੍ਰੇਡ ਰਿਲੇਸ਼ਨਸ ਨੂੰ ਬਿਹਤਰ ਕਰਨ ਅਤੇ Canada America Mexico free trade agreement ਬਚਾਉਣ ਨੂੰ ਲੈ ਕੇ ਦੋਵੇਂ ਮੁਲਕਾਂ ਦੀ ਕੀ ਪਹੁੰਚ ਹੋਏਗੀ, ਇਸ ਉੱਪਰ ਚਰਚਾ ਕੀਤੀ ਜਾਏਗੀ। ਕਿਉਂਕਿ ਜੇਕਰ ਅਮਰੀਕੀ ਰਾਸ਼ਟਰਪਤੀ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਪੈਰ ਪਿੱਛੇ ਖਿੱਚਦੇ ਨੇ ਤਾਂ ਦੋਵੇਂ ਮੁਲਕਾਂ ਦੀਆਂ ਇਕਨੋਮੀਜ਼ ਦੇ ਲਈ ਇਹ ਕਾਫੀ ਵੱਡਾ ਝਟਕਾ ਹੋਏਗਾ, ਕਿਉਂਕਿ ਇਸ ਸਮੇਂ ਬੇਸ਼ੱਕ ਅਮਰੀਕੀ ਰਾਸ਼ਟਰਪਤੀ ਵੱਲੋਂ ਕੈਨੇਡਾ ਦੇ ਉੱਪਰ ਟੈਰਿਫ ਲਗਾਏ ਗਏ ਨੇ, ਪਰ ਜੋ product Canada America Mexico free trade agreement ਦੇ ਅਧੀਨ ਨੇ, ਉਹਨਾਂ ਦੇ ਉੱਪਰ ਟੈਰਿਫ ਨਹੀਂ ਲੱਗਿਆ, ਜਿਸ ਕਾਰਨ ਇਕਨੋਮੀ ਥੋੜੀ ਬਹੁਤੀ ਬਚੀ ਹੋਈ ਹੈ। ਜਿੱਥੇ ਕੈਨੇਡਾ ਦੇ ਵੱਲੋਂ ਇੱਕ ਪਾਸੇ ਟ੍ਰੇਡ ਡਿਵਰਸੀਫਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਉੱਥੇ ਨਾਲੋਂ ਨਾਲ ਆਪਣੇ ਸਭ ਤੋਂ ਵੱਡੇ ਇੱਕਮਾਤਰ ਟ੍ਰੇਡ ਭਾਈਵਾਲ ਦੇ ਨਾਲ ਰਿਸ਼ਤੇ ਸੁਧਾਰਨ ਦੇ ਲਈ ਵੀ ਕੋਸ਼ਿਸ਼ਾਂ ਜਾਰੀ ਨੇ ਤੇ ਇਸ ਵਿੱਚ ਮੈਕਸੀਕੋ ਦਾ ਸਾਥ ਕੈਨੇਡਾ ਚਾਹੁੰਦਾ ਹੈ। ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੈਨੇਡਾ ਵਿੱਚ ਘਰਾਂ ਦੀ ਸੇਲ ਪਿਛਲੇ ਸਾਲ ਦੇ ਮੁਕਾਬਲੇ ਇਸ ਜੁਲਾਈ ਦੇ ਵਿੱਚ 6.6% ਵਧੀ ਹੈ, ਭਾਵ ਕਿ ਜੁਲਾਈ 2024 ਦੇ ਮੁਕਾਬਲੇ ਜੁਲਾਈ 2025 ਦੇ ਵਿੱਚ 6.6% ਘਰ ਜ਼ਿਆਦਾ ਵਿਕੇ ਨੇ। ਜੁਲਾਈ ਵਿੱਚ 45,973 ਘਰਾਂ ਦੀ ਸੇਲ ਹੋਈ ਹੈ, ਜਦਕਿ ਜੁਲਾਈ 2024 'ਚ ਇਹ ਨੰਬਰ 43,122 ਸੀ। ਜੇਕਰ ਪਿਛਲੇ ਮਹੀਨੇ ਦੀ ਤੁਲਨਾ ਕੀਤੀ ਜਾਵੇ ਤਾਂ ਜੂਨ ਦੇ ਮੁਕਾਬਲੇ 3.8% ਜ਼ਿਆਦਾ ਸੇਲਜ਼ ਹੋਈਆਂ ਨੇ ਅਤੇ ਮਾਰਚ ਤੋਂ ਬਾਅਦ ਲੈਣ ਦੇਣ 11.2% ਵਧਿਆ। ਲਿਸਟਿੰਗ ਵਿੱਚ ਵੀ 0.1% ਦਾ ਵਾਧਾ ਹੋਇਆ ਅਤੇ ਕੈਨੇਡਾ 'ਚ ਕੁੱਲ 2,02,500 ਪ੍ਰਾਪਰਟੀਆਂ ਲਿਸਟਡ ਨੇ ਅਤੇ ਐਵਰੇਜ ਘਰ ਦੀ ਪ੍ਰਾਈਸ $672,784 ਤੇ ਹੈ। ਕੈਨੇਡਾ ਭਰ ਦੇ ਵਿੱਚ ਸੇਲਜ਼ ਬੇਸ਼ੱਕ ਅਲਬਰਟਾ, ਮੈਨੀਟੋਬਾ ਖੇਤਰ ਦੇ ਵਿੱਚ ਕਾਫੀ ਜ਼ਿਆਦਾ ਹੋ ਰਹੀਆਂ ਨੇ। ਖਾਸ ਕਰਕੇ ਅਲਬਰਟਾ ਸੇਲਜ਼ ਦੇ ਲਿਹਾਜ਼ ਦੇ ਨਾਲ ਕੈਨੇਡਾ ਭਰ ਦੇ ਵਿੱਚ ਇਸ ਸਮੇਂ ਮੋਹਰੀ ਹੈ, ਕਿਉਂਕਿ ਓਨਟਾਰੀਓ, ਬ੍ਰਿਟਿਸ਼ ਕੋਲੰਬੀਆ ਵਰਗੀਆਂ ਪ੍ਰੋਵਿੰਸਾਂ, ਜਿੱਥੇ ਕਿ ਹਾਊਸਿੰਗ ਸੰਕਟ ਅਤੇ ਮਹਿੰਗੇ ਘਰਾਂ ਤੋਂ ਲੋਕ ਪਰੇਸ਼ਾਨ ਨੇ, ਉਹਨਾਂ ਦੇ ਵੱਲੋਂ ਅਲਬਰਟਾ ਨੂੰ ਆਪਣਾ ਘਰ ਲਗਾਤਾਰ ਬਣਾਇਆ ਜਾ ਰਿਹਾ ਤੇ ਲੋਕ ਅਲਬਰਟਾ 'ਚ ਮੂਵ ਹੋ ਰਹੇ ਨੇ, ਜਿਸ ਕਾਰਨ ਅਲਬਰਟਾ ਦੀ ਹਾਊਸਿੰਗ ਮਾਰਕੀਟ ਹੌਟ ਹੈ। ਪਰ ਇਸ ਤੋਂ ਇਲਾਵਾ ਜੇਕਰ ਮੈਟਰੋ ਵੈਨਕੂਵਰ ਤੇ ਗ੍ਰੇਟਰ ਟੋਰਾਂਟੋ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਮਾਰਕੀਟ ਦੇ ਵਿੱਚ ਠੰਡਾਪਣ ਹੀ ਨਜ਼ਰ ਆ ਰਿਹਾ। ਬੇਸ਼ੱਕ ਕੁਝ ਨੰਬਰਾਂ ਦੇ ਵਿੱਚ ਸੁਧਾਰ ਜ਼ਰੂਰ ਹੈ, ਪਰ ਆਉਣ ਵਾਲੇ ਮਹੀਨਿਆਂ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਇੰਟਰਸਟ ਰੇਟ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫਸ ਤੋਂ ਬਾਅਦ ਹੀ ਫੈਸਲਾ ਹੋਏਗਾ ਕਿ ਮਾਰਕੀਟ ਕਿਸ ਪਾਸੇ ਵੱਲ ਜਾਂਦੀ ਹੈ, ਕਿਉਂਕਿ ਬੈਂਕ ਦੇ ਵੱਲੋਂ ਹੁਣ ਇਹ ਇਸ਼ਾਰਾ ਕੀਤਾ ਗਿਆ ਕਿ ਉਹ ਜਲਦੀ ਕਿਤੇ ਇੰਟਰਸਟ ਰੇਟ ਨਹੀਂ ਘਟਾਏਗੀ, ਕਿਉਂਕਿ ਬੈਂਕ ਦੀ ਗਵਰਨਿੰਗ ਕੌਂਸਲ ਦੇ ਕੁਝ ਮੈਂਬਰਾਂ ਨੇ ਇਹ ਗੱਲ ਕਹੀ ਹੈ ਕਿ ਬੈਂਕ ਨੇ ਜਿੰਨਾ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨੀ ਸੀ, ਓਨੀ ਕਰ ਦਿੱਤੀ ਹੈ ਤੇ ਹੁਣ ਇਹ ਇੱਕ ਸਹੀ ਬੈਂਚਮਾਰਕ ਰੇਟ ਦੇ ਉੱਪਰ ਹੈ। ਪਰ ਕੁਝ ਦਾ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਇੱਕ ਦੋ ਕਟੌਤੀਆਂ ਹੋਰ ਹੋ ਸਕਦੀਆਂ, ਪਰ ਮਾਹਰਾਂ ਦਾ ਮੰਨਣਾ ਹੈ ਕਿ ਸਤੰਬਰ ਦੇ ਦੌਰਾਨ ਬੈਂਕ ਆਫ ਕੈਨੇਡਾ ਵਿਆਜ ਦਰਾਂ ਦੇ ਵਿੱਚ ਕਟੌਤੀ ਕਰੇ, ਇਸ ਦੀਆਂ ਸੰਭਾਵਨਾਵਾਂ 20-25% ਹੀ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹਾਊਸਿੰਗ ਮਾਰਕੀਟ ਦੇ ਵਿੱਚੋਂ ਜੇਕਰ ਲੋਕਾਂ ਦੇ ਇਹ ਸ਼ੰਕੇ, ਭਾਵ ਕਿ ਵਿਸ਼ਵਾਸ ਬਹਾਲੀ ਹੋਏਗੀ ਕਿ ਕੈਨੇਡੀਅਨ ਇਕਨੋਮੀ ਠੀਕ ਰਫ਼ਤਾਰ ਦੇ ਵਿੱਚ ਅੱਗੇ ਵਧੇਗੀ, ਤਾਂ ਹੀ ਉਹਨਾਂ ਦੇ ਵੱਲੋਂ ਹਾਊਸਿੰਗ ਮਾਰਕੀਟ ਦੇ ਵਿੱਚ ਇਨਵੈਸਟ ਕੀਤਾ ਜਾਣਾ, ਕਿਉਂਕਿ ਇਸ ਸਮੇਂ ਕੈਨੇਡੀਅਨਸ ਦੇ ਮਨ ਦੇ ਵਿੱਚ ਸ਼ੰਕੇ ਤੇ ਸ਼ੁਬਾ ਇਕਨੋਮੀ ਨੂੰ ਲੈ ਕੇ ਬਣੇ ਹੋਏ ਨੇ, ਜੋ ਕਿ ਹਾਊਸਿੰਗ ਮਾਰਕੀਟ ਦੇ ਉੱਪਰ ਵੀ ਰਿਫਲੈਕਟ ਕਰ ਰਿਹਾ ਹੈ। ਬਹੁਤ ਸਾਰੇ ਮਾਹਰਾਂ ਦਾ ਇਹ ਕਹਿਣਾ ਹੈ ਕਿ ਫੈਡਰਲ ਗਵਰਨਮੈਂਟ ਨੂੰ ਹਾਊਸਿੰਗ ਦੇ ਖੇਤਰ ਦੇ ਵਿੱਚ ਇਨਵੈਸਟਮੈਂਟ ਤੇ ਚੰਗੇ ਪ੍ਰੋਗਰਾਮਸ ਲਿਆਉਣ ਦੀ ਜ਼ਰੂਰਤ ਹੈ, ਜਿਸ ਦੇ ਨਾਲ ਕੈਨੇਡੀਅਨਸ ਦੀ ਵਿਸ਼ਵਾਸ ਬਹਾਲੀ ਹੋ ਸਕੇ ਤੇ ਉਹ ਘਰ ਖਰੀਦਣ ਦੇ ਵਿੱਚ ਦੇਰੀ ਨਾ ਕਰਨ ਤੇ ਫਿਲਹਾਲ ਸਿਰਫ ਸੇਵਿੰਗਸ ਤੇ ਧਿਆਨ ਕੇਂਦਰਿਤ ਨਾ ਕਰਨ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਵੀ ਅਗਲੇ ਹਫਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ, ਜਿੱਥੇ ਉਹ HST ਛੋਟ ਦੀ ਗੱਲ ਕਰਨਗੇ। ਉਹਨਾਂ ਦੇ ਵੀ ਇਹੀ ਤਰਕ ਸੀ ਕਿ ਇਸ ਦੇ ਨਾਲ ਹਾਊਸਿੰਗ ਮਾਰਕੀਟ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਹਾਲ ਹੋਏਗਾ ਤੇ ਘਰਾਂ ਦੀ ਸੇਲਜ਼ ਦੁਬਾਰਾ ਰਫ਼ਤਾਰ ਫੜਨਗੀਆਂ। ਪਰ ਨਾਲੋਂ ਨਾਲ ਰੀਅਲ ਅਸਟੇਟ ਐਸੋਸੀਏਸ਼ਨਸ ਦਾ ਮੰਨਣਾ ਹੈ ਕਿ ਇਸ ਸਮਰ ਦੇ ਦੌਰਾਨ ਕੈਨੇਡੀਅਨ ਹਾਊਸਿੰਗ ਮਾਰਕੀਟ ਤੇਜ਼ੀ ਦੇ ਨਾਲ ਅੱਗੇ ਵੱਧ ਸਕਦੀ ਹੈ, ਪਰ ਪਿਛਲੇ ਸਾਲਾਂ ਵਾਲਾ ਉਛਾਲ ਨਹੀਂ ਹੋਏਗਾ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਵੱਲੋਂ ਪਬਲਿਕ ਸਰਵੈਂਟਸ ਨੂੰ ਕਿਹਾ ਗਿਆ ਹੈ ਕਿ ਉਹਨਾਂ ਨੂੰ 4 ਦਿਨ ਦਫ਼ਤਰ ਤੋਂ ਕੰਮ ਕਰਨਾ ਫਾਲ ਤੋਂ ਸ਼ੁਰੂ ਕਰਨਾ ਪਏਗਾ ਅਤੇ ਜਨਵਰੀ ਤੋਂ ਹਫ਼ਤੇ ਦੇ 5 ਦਿਨ ਦਫ਼ਤਰ ਤੋਂ ਕੰਮ ਕਰਨਾ ਪਏਗਾ। ਅਪ੍ਰੈਲ 2022 ਤੋਂ ਲਾਗੂ ਕੀਤੀ ਗਈ ਨੀਤੀ 'ਚ ਮੁੜ ਤਬਦੀਲੀ ਕੀਤੀ ਗਈ ਹੈ, ਜਿਸ ਵਿੱਚ ਪਬਲਿਕ ਸਰਵੈਂਟਸ ਨੂੰ ਹਫ਼ਤੇ ਦੇ ਘੱਟੋ ਘੱਟ 3 ਦਿਨ ਆਫਿਸ ਤੋਂ ਕੰਮ ਕਰਨਾ ਲਾਜ਼ਮੀ ਸੀ ਤੇ ਬਾਕੀ ਦਿਨ ਉਹ ਵਰਕ ਫਰੋਮ ਹੋਮ ਕਰ ਸਕਦੇ ਸਨ। ਤੇ ਹੁਣ 5 ਜਨਵਰੀ 2026 ਤੋਂ ਪੰਜੇ ਦਿਨ ਆਫਿਸਸ ਦੇ ਵਿੱਚ ਕੰਮ ਕਰਨਾ ਲਾਜ਼ਮੀ ਹੋਏਗਾ, ਕਿਉਂਕਿ ਕੋਵਿਡ ਪੈਂਡੈਮਿਕ ਦੇ ਸਮੇਂ ਜਦੋਂ ਸਭ ਕੁਝ ਲਾਕਡਾਊਨ ਦੇ ਅਧੀਨ ਸੀ, ਤਾਂ ਉਸ ਸਮੇਂ ਪ੍ਰੋਵਿੰਸ਼ੀਅਲ, ਫੈਡਰਲ ਸਰਕਾਰਾਂ ਦੇ ਵੱਲੋਂ ਆਪਣੇ EMPLOYEES ਨੂੰ ਘਰ ਤੋਂ ਕੰਮ ਕਰਨ ਦੀ ਪਰਮਿਸ਼ਨ ਦਿੱਤੀ ਗਈ ਸੀ, ਭਾਵ ਕਿ ਉਹ ਵਰਕ ਫਰੋਮ ਹੋਮ ਕਰ ਸਕਦੇ ਸਨ। ਇਸ ਪੈਟਰਨ ਨੂੰ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਦੇ ਵੱਲੋਂ ਵੀ ਅਪਣਾਇਆ ਗਿਆ ਤੇ ਬਾਅਦ ਦੇ ਵਿੱਚ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਦੇ ਵੱਲੋਂ ਇਸ ਫੈਸਲੇ ਨੂੰ ਵਾਪਸ ਲਿਆ ਗਿਆ, ਪਰ ਜ਼ਿਆਦਾਤਰ ਨੇ ਇਹ ਗੱਲ ਕਹੀ ਕਿ ਘਰ ਤੋਂ ਕੰਮ ਕਰਨ ਦੇ ਨਾਲ ਉਹਨਾਂ ਦੀ ਪ੍ਰੋਡਕਟਿਵਿਟੀ ਦੇ ਵਿੱਚ ਵਾਧਾ ਹੋਇਆ, ਭਾਵ ਕਿ ਆਫਿਸ ਆ ਕੇ ਕੰਮ ਕਰਨ ਦੀ ਥਾਂ ਤੇ ਜੇਕਰ ਵਰਕਰਸ ਘਰ ਤੋਂ ਕੰਮ ਕਰਦੇ ਨੇ ਤਾਂ ਉਹ ਜ਼ਿਆਦਾ ਪ੍ਰੋਡਕਟਿਵ ਨੇ। ਪਰ ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ ਵੀ ਪਿਛਲੇ ਸਮੇਂ ਦੌਰਾਨ ਫੈਡਰਲ EMPLOYEES ਨੂੰ ਦਫ਼ਤਰ ਤੋਂ ਆ ਕੇ ਕੰਮ ਕਰਨ ਸੰਬੰਧੀ ਤਬਦੀਲੀਆਂ ਕੀਤੀਆਂ ਗਈਆਂ ਤੇ ਹੁਣ ਓਨਟਾਰੀਓ ਸਰਕਾਰ ਦੇ ਵੱਲੋਂ ਵੀ ਸਪਸ਼ਟ ਕਰ ਦਿੱਤਾ ਗਿਆ ਕਿ 5 ਜਨਵਰੀ 2026 ਤੋਂ ਬਾਅਦ ਸਾਰੇ ਪਬਲਿਕ ਸਰਵੈਂਟਸ ਨੂੰ ਪੰਜੇ ਦਿਨ ਆਫਿਸ 'ਚ ਆ ਕੇ ਕੰਮ ਕਰਨਾ ਪਏਗਾ। ਬੇਸ਼ੱਕ ਪ੍ਰੋਵਿੰਸ਼ੀਅਲ ਜਾਂ ਫੈਡਰਲ ਪੱਧਰ ਤੇ ਗਵਰਨਮੈਂਟਸ ਇਸ ਬਾਰੇ ਫੈਸਲੇ ਕਰ ਰਹੀਆਂ ਨੇ, ਪਰ ਜਦੋਂ EMPLOYEES ਦੀ ਯੂਨੀਅਨਸ ਦੀ ਗੱਲ ਕੀਤੀ ਜਾਂਦੀ ਹੈ ਤਾਂ EMPLOYEES ਦੀਆਂ ਯੂਨੀਅਨਸ ਗਵਰਨਮੈਂਟਸ ਦੇ ਇਹਨਾਂ ਫੈਸਲਿਆਂ ਤੋਂ ਜ਼ਿਆਦਾ ਖੁਸ਼ ਨਹੀਂ ਨੇ, ਭਾਵ ਕਿ ਉਹਨਾਂ ਦੇ ਵੱਲੋਂ ਸਮੇਂ-ਸਮੇਂ ਤੇ ਇਤਰਾਜ਼ ਇਸ ਸੰਬੰਧੀ ਪ੍ਰਗਟ ਕੀਤੇ ਜਾਂਦੇ ਨੇ। ਖਾਸ ਕਰ ਜਦੋਂ ਫੈਡਰਲ ਸਰਕਾਰ ਦੇ ਵੱਲੋਂ ਇਸ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ ਗਈਆਂ ਸਨ, ਤਾਂ ਉਸ ਸਮੇਂ ਫੈਡਰਲ ਯੂਨੀਅਨਸ ਦੇ ਵੱਲੋਂ ਇਸ ਤੇ ਕਾਫੀ ਇਤਰਾਜ਼ ਪ੍ਰਗਟਾਇਆ ਗਿਆ ਸੀ ਤੇ ਇਸ ਸਮੇਂ ਫੈਡਰਲ ਗਵਰਨਮੈਂਟ ਦੇ ਨਾਲ ਨੈਗੋਸ਼ੀਏਸ਼ਨਸ ਦੇ ਵਿੱਚ ਇਹ ਮਸਲਾ ਦੁਬਾਰਾ ਤੋਂ ਚਰਚਾ ਦੇ ਵਿੱਚ ਰਹਿ ਸਕਦਾ ਹੈ, ਕਿਉਂਕਿ ਵਰਕਰਸ ਦਾ ਇਹ ਤਰਕ ਹੈ ਕਿ ਉਹ ਫੁੱਲ ਕਪੈਸਿਟੀ ਦੇ ਵਿੱਚ ਕੰਮ ਕਰ ਰਹੇ ਨੇ, ਕੰਮ ਡਿਲੇ ਨਹੀਂ ਹੋ ਰਿਹਾ, ਪਰ ਇਸ ਦੇ ਬਾਵਜੂਦ ਵੀ ਗਵਰਨਮੈਂਟਸ ਦੇ ਵੱਲੋਂ ਉਹਨਾਂ ਨੂੰ ਆਫਿਸਿਸ ਦੇ ਵਿੱਚ ਸੱਦਿਆ ਜਾ ਰਿਹਾ ਹੈ। ਨਾਲੋਂ ਨਾਲ ਫੈਡਰਲ ਵਰਕਰਸ ਨੇ ਇਹ ਗੱਲ ਵੀ ਕਹੀ ਸੀ ਕਿ ਜਿਹੜੀ ਵਰਕ ਸਪੇਸ ਹੈ ਉਸ ਦੀ ਵੀ ਸਮੱਸਿਆ, ਭਾਵ ਕਿ ਜਿੰਨੀ ਵਰਕ ਸਪੇਸ ਕੋਵਿਡ ਪੈਂਡੈਮਿਕ ਤੋਂ ਪਹਿਲਾਂ ਹੁੰਦੀ ਸੀ, ਓਨੀ ਇਸ ਸਮੇਂ ਮੌਜੂਦ ਨਹੀਂ ਹੈ, ਕਿ ਜੇਕਰ ਹੁਣ ਉਹ ਆਫਿਸ ਦੇ ਵਿੱਚ ਆ ਕੇ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਬੈਠਣ ਤੱਕ ਦੀ ਪਰੇਸ਼ਾਨੀ ਆਏਗੀ। ਪਰ ਸਰਕਾਰਾਂ ਸਪਸ਼ਟ ਕਰ ਰਹੀਆਂ ਨੇ ਕਿ ਜੋ ਸਿਸਟਮ ਕੋਵਿਡ ਪੈਂਡੈਮਿਕ ਤੋਂ ਪਹਿਲਾਂ ਚੱਲਦਾ ਸੀ ਕਿ ਇਨ ਪਰਸਨ ਆਫਿਸ ਦੇ ਵਿੱਚ ਆ ਕੇ ਵਰਕਰਸ ਕੰਮ ਕਰਦੇ ਸਨ, ਉਸੇ ਢੰਗ ਦਾ ਪੈਟਰਨ ਹੁਣ ਭਵਿੱਖ ਦੇ ਵਿੱਚ ਜਾਰੀ ਰਹੇਗਾ। ਕੈਨੇਡਾ ਵੱਲੋਂ ਸਟੀਲ ਇੰਪੋਰਟ ਉੱਪਰ ਲਗਾਏ ਟੈਰਿਫਸ ਤੋਂ ਬਾਅਦ ਚੀਨ ਵੱਲੋਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਕੋਲ ਸ਼ਿਕਾਇਤ ਕੀਤੀ ਗਈ ਹੈ। ਚਾਈਨੀਜ਼ ਕਮਰਸ ਡਿਪਾਰਟਮੈਂਟ ਨੇ ਇਸ ਫੈਸਲੇ ਨੂੰ ਭੇਦਭਾਵ ਵਾਲਾ ਕਿਹਾ, ਜਿਸ 'ਚ ਉਹਨਾਂ ਸਪਸ਼ਟ ਰੂਪ 'ਚ ਕਿਹਾ ਕਿ ਇਸ ਢੰਗ ਦੇ ਨਾਲ ਟੈਰਿਫਸ ਲਗਾਉਣੇ ਸਰਾਸਰ ਗਲਤ ਨੇ, ਕਿਉਂਕਿ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਦੋਂ ਕੈਨੇਡੀਅਨ ਸਟੀਲ, ਅਲੂਮੀਨੀਅਮ ਅਤੇ ਕਾਪਰ ਦੇ ਉੱਪਰ 50% ਟੈਰਿਫਸ ਲਗਾਏ ਸਨ, ਤਾਂ ਉਸ ਮੌਕੇ ਇਹ ਐਲਾਨ ਕੀਤਾ ਸੀ ਕਿ ਜਿਨ੍ਹਾਂ ਮੁਲਕਾਂ ਦੇ ਨਾਲ ਕੈਨੇਡਾ ਦਾ ਫ੍ਰੀ ਟ੍ਰੇਡ ਐਗਰੀਮੈਂਟ ਨਹੀਂ ਹੈ, ਉਹਨਾਂ ਮੁਲਕਾਂ ਤੋਂ ਜੋ ਵੀ ਸਟੀਲ ਕੈਨੇਡਾ ਦੇ ਵਿੱਚ ਆਏਗੀ, ਉਸ ਉੱਪਰ 25% ਟੈਰਿਫ ਪ੍ਰਭਾਵੀ ਰਹੇਗਾ। ਤੇ ਜਦੋਂ ਚਾਈਨਾ ਦੀ ਗੱਲ ਕਰਦੇ ਹਾਂ ਤਾਂ ਚਾਈਨਾ ਸਟੀਲ ਪ੍ਰੋਡਕਟਸ ਦਾ ਬਹੁਤ ਵੱਡਾ ਸਪਲਾਇਰ ਹੈ, ਜਿਸ ਕਾਰਨ ਉਸ ਉੱਪਰ ਇਹਦਾ ਅਸਰ ਸਿੱਧੇ ਰੂਪ 'ਚ ਨਜ਼ਰ ਆਉਣਾ ਸੀ। ਇਸੇ ਕਾਰਨ ਚਾਈਨੀਜ਼ ਕਾਮਰਸ ਡਿਪਾਰਟਮੈਂਟ ਦੇ ਵੱਲੋਂ ਹੁਣ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵੱਲ ਕਦਮ ਵਧਾਏ ਗਏ ਨੇ, ਕਿਉਂਕਿ ਬੀਤੇ ਦਿਨ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਦੇ ਉੱਪਰ ਵੀ ਲਗਭਗ 76% ਟੈਰਿਫਸ ਲਗਾਏ ਗਏ ਨੇ, ਜਿਸ ਫੈਸਲੇ ਤੋਂ ਬਾਅਦ ਕੈਨੇਡੀਅਨ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਜਿਸ ਢੰਗ ਦੇ ਨਾਲ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਫ੍ਰੀ ਟ੍ਰੇਡ ਐਗਰੀਮੈਂਟ ਨਾ ਹੋਣ ਵਾਲੇ ਮੁਲਕਾਂ ਤੋਂ ਇੰਪੋਰਟ ਹੋਈ ਸਟੀਲ ਦੇ ਉੱਪਰ 25% ਟੈਰਿਫ ਲਗਾਇਆ ਤੇ ਨਾਲੋਂ ਨਾਲ ਚਾਈਨਾ 'ਚ ਬਣੀਆਂ ਹੋਈਆਂ ਇਲੈਕਟ੍ਰਿਕ ਕਾਰਾਂ ਦੇ ਉੱਪਰ 100% ਟੈਰਿਫ ਲਗਾਇਆ ਗਿਆ, ਤੇ ਉਸ ਦੇ ਜਵਾਬ ਦੇ ਵਿੱਚ ਹੀ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਨੂੰ ਟਾਰਗੇਟ ਕੀਤਾ ਗਿਆ, ਜੋ ਕਿ 5 ਬਿਲੀਅਨ ਡਾਲਰ ਦੇ ਲਗਭਗ ਦੇ ਐਕਸਪੋਰਟਸ ਚੀਨ ਨੂੰ ਕਰਦੀ ਹੈ। ਦੂਜੇ ਪਾਸੇ ਇਸ ਮਸਲੇ ਤੋਂ ਬਾਅਦ ਕੈਨੇਡੀਅਨ ਸਿਆਸਤ ਵੀ ਗਰਮਾਈ ਹੋਈ ਹੈ ਕਿ ਇੱਕ ਪਾਸੇ ਜਿੱਥੇ ਚਾਈਨਾ ਦੇ ਵੱਲੋਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉੱਥੇ ਹੀ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਇਹ 24 ਬਿਲੀਅਨ ਡਾਲਰ ਦੀ ਕੈਨੋਲਾ ਇੰਡਸਟਰੀ ਹੈ, ਜੋ ਕਿ 2 ਲੱਖ ਨੌਕਰੀਆਂ ਪੈਦਾ ਕਰਦੀ ਹੈ, ਤੇ ਇਸ ਦੇ ਲਈ ਕੈਨੇਡੀਅਨ ਪ੍ਰਧਾਨ ਮੰਤਰੀ ਨੂੰ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ ਤੇ ਜਲਦੀ ਇਸ ਸਮੱਸਿਆ ਦਾ ਹੱਲ ਕੱਢਣਾ ਚਾਹੀਦਾ ਹੈ, ਕਿਉਂਕਿ ਇਹ ਸਸਕੈਚੁਅਨ ਦੇ ਫਾਰਮਰਸ ਦੇ ਨਾਲ ਜੁੜਿਆ ਹੋਇਆ ਮਸਲਾ ਗਾ ਤੇ 2 ਲੱਖ ਨੌਕਰੀਆਂ ਦਾ ਵੀ ਸਵਾਲ ਹੈ। ਤੇ Canadian canola farmers, steel industry, aluminium ਜਾਂ ਹਰ ਪਾਸੇ ਹੀ ਇਸ ਸਮੇਂ ਇਹ ਸ਼ੰਕੇ, ਸ਼ੁਬਾ ਤੇ ਡਰ ਪੈਦਾ ਹੋਇਆ ਹੋਇਆ ਕਿ ਜੇਕਰ ਇਹ ਟੈਰਿਫਸ ਵਾਰ ਲੰਮੀਆਂ ਚੱਲਦੀਆਂ ਨੇ ਤੇ ਇਹ ਚੀਨ ਅਮਰੀਕਾ ਦੇ ਨਾਲ ਨਾਲ ਵੱਧ ਜਾਂਦੀ ਹੈ, ਤਾਂ ਕੈਨੇਡੀਅਨ ਇਕਨੋਮੀ ਬੁਰੀ ਤਰ੍ਹਾਂ ਹਿੱਟ ਹੋਏਗੀ, ਜਿਸ ਦੀਆਂ ਰੋਕਣ ਦੇ ਲਈ ਸਰਕਾਰ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਮੈਟਰੋ, ਜੋ ਕਿ ਕੈਨੇਡਾ ਦੀ ਪੰਜਵੀਂ ਸਭ ਤੋਂ ਵੱਡੀ ਗਰੋਸਰੀ ਸਟੋਰ ਸਪਲਾਈਜ਼ ਚੇਨ ਹੈ, ਉਹਨਾਂ ਵੱਲੋਂ ਆਖਿਆ ਗਿਆ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਲਗਾਏ ਟੈਰਿਫਸ ਦੇ ਨਾਲ ਗਰੋਸਰੀਜ਼ ਦੇ ਪ੍ਰਾਈਸ ਵੱਧ ਸਕਦੇ ਨੇ, ਜਿਨ੍ਹਾਂ ਦੱਸਿਆ ਕਿ 20% ਗਰੋਸਰੀਜ਼ ਆਈਟਮਸ ਐਸੀਆਂ ਹੋਣਗੀਆਂ ਜਿਨ੍ਹਾਂ ਦੇ ਟ੍ਰੇਡ ਵਾਰ ਚੱਲਦਿਆਂ ਪ੍ਰਾਈਸ ਹਾਈਕ ਹੋਏਗੀ। ਉਹ ਹਰ ਕੋਸ਼ਿਸ਼ ਕਰ ਰਹੇ ਨੇ ਕਿ ਪ੍ਰਾਈਸ ਨੂੰ ਸਟੇਬਲਾਈਜ਼ ਰੱਖਿਆ ਜਾ ਸਕੇ, ਪਰ ਕਸਟਮਰਸ ਹੁਣ ਵੀ ਪ੍ਰਾਈਸ ਹਾਈਕ ਦੇ ਸਟਿੱਕਰ ਦੇਖ ਰਹੇ ਹੋਣਗੇ, ਜਿਨ੍ਹਾਂ ਕਿਹਾ ਕਿ ਟੈਰਿਫ ਅਤੇ ਕਾਊਂਟਰ ਟੈਰਿਫਸ ਕਾਰਨ ਵੈਂਡਰਸ ਪ੍ਰਾਈਸ ਹਾਈਕ ਦੀ ਰਿਕੁਐਸਟ ਭੇਜ ਰਹੇ ਨੇ ਤੇ ਉਹਨਾਂ ਵੱਲੋਂ ਲਗਾਤਾਰ ਨੈਗੋਸ਼ੀਏਟ ਕੀਤਾ ਜਾ ਰਿਹਾ ਹੈ ਕਿ ਕੰਜ਼ਿਊਮਰ ਉੱਤੇ ਘੱਟ ਇਫੈਕਟ ਹੋਵੇ ਅਤੇ ਜੋ ਇਫੈਕਟ ਪਵੇ ਉਹ ਮੈਨੇਜੇਬਲ ਹੋਵੇ, ਕਿਉਂਕਿ ਅਮਰੀਕਾ ਵੱਲੋਂ ਕੈਨੇਡੀਅਨ ਫੂਡ ਅਤੇ ਡਰੱਗ ਪ੍ਰੋਡਕਟਸ ਉੱਤੇ ਟੈਰਿਫ ਲਗਾਏ ਗਏ ਨੇ, ਪਰ ਕੈਨੇਡਾ ਵੱਲੋਂ ਵੀ ਕੁਝ ਕੈਨੇਡੀਅਨ ਗੁੱਡਸ ਉੱਪਰ ਟੈਰਿਫ ਲਗਾਏ ਜਾਂਦੇ ਨੇ ਜਦੋਂ ਉਹ ਬਾਰਡਰ ਕ੍ਰਾਸ ਕਰਕੇ ਕੈਨੇਡਾ ਦੇ ਵਿੱਚ ਆਉਂਦੇ ਨੇ। ਪਰ ਜੋ products Canada US Mexico free trade agreement ਦੇ ਹੇਠ ਆਉਂਦੇ ਨੇ, ਉਹਨਾਂ ਉੱਤੇ ਕੋਈ ਪ੍ਰਾਈਸ ਹਾਈਕ ਨਹੀਂ ਹੋਏਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਲਗਾਤਾਰ ਅਮਰੀਕਾ ਨਾਲ ਨੈਗੋਸ਼ੀਏਟ ਕੀਤਾ ਜਾ ਰਿਹਾ ਹੈ ਕਿ ਅਮਰੀਕਨ ਟੈਰਿਫਸ ਦਾ ਘੱਟ ਤੋਂ ਘੱਟ ਇੰਪੈਕਟ ਕੈਨੇਡੀਅਨ ਇਕਨੋਮੀ ਉੱਪਰ ਪਵੇ, ਪਰ ਉਹ ਸਪਸ਼ਟ ਕਰ ਚੁੱਕੇ ਨੇ ਕਿ ਸਿਰਫ ਉਹੀ ਡੀਲ ਐਕਸੈਪਟ ਕੀਤੀ ਜਾਏਗੀ ਜੋ ਕੈਨੇਡਾ ਦੇ ਲਈ ਚੰਗੀ ਹੋਏਗੀ। ਬਹੁਤ ਸਾਰੇ ਬਿਜ਼ਨੈਸਸ ਐਸੇ ਵੀ ਨੇ ਜੋ ਕਿ ਕਸਟਮਰਸ ਦੀ ਲਾਇਲਟੀ ਬਣਾਈ ਰੱਖਣ ਦੇ ਲਈ ਟੈਰਿਫਸ ਦਾ ਭਾਰ ਆਪਣੇ ਸਿਰ ਲੈ ਰਹੇ ਨੇ, ਜਿਸ ਨਾਲ ਉਹਨਾਂ ਦਾ ਪ੍ਰੋਫਿਟ ਘਟੇਗਾ, ਪਰ ਇਹ ਲੰਮਾ ਸਮਾਂ ਨਹੀਂ ਚੱਲੇਗਾ, ਕਿਉਂਕਿ ਇਸ ਦਾ ਅਸਰ ਆਖਰਕਾਰ ਕਸਟਮਰਸ ਉੱਪਰ ਪੈਣਾ ਜਦੋਂ ਤੱਕ ਇਹ ਟ੍ਰੇਡ ਵਾਰ ਜਾਰੀ ਰਹੇਗੀ। ਕਾਬਲੇ ਗੌਰ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਟ੍ਰੇਡ ਵਾਰ ਚਲਾਈ ਜਾ ਰਹੀ ਹੈ, ਜਿਸ ਦਾ ਅਸਰ ਕੈਨੇਡਾ ਦੇ ਉੱਪਰ ਵੀ ਨਜ਼ਰ ਆ ਰਿਹਾ ਹੈ, ਕਿਉਂਕਿ 1 ਅਗਸਤ ਤੱਕ ਦੋਵੇਂ ਮੁਲਕਾਂ ਦੇ ਦਰਮਿਆਨ ਟੈਰਿਫਸ ਨੂੰ ਲੈ ਕੇ ਕੋਈ ਸਮਝੌਤਾ ਨਹੀਂ ਹੋਇਆ, ਜਿਸ ਦੇ ਬਾਅਦ 1 ਅਗਸਤ ਤੋਂ ਟੈਰਿਫਸ ਪ੍ਰਭਾਵੀ ਹੋ ਗਏ ਨੇ, ਜਿਸ ਦਾ ਅਸਰ ਵੱਖ-ਵੱਖ ਇੰਡਸਟਰੀਜ਼ ਤੇ ਨਜ਼ਰ ਆ ਰਿਹਾ, ਪਰ ਨਾਲੋਂ ਨਾਲ ਸਿੱਧੇ ਰੂਪ 'ਚ ਕੈਨੇਡੀਅਨ ਕੰਜ਼ਿਊਮਰਸ ਨੂੰ 20% ਗਰੋਸਰੀਜ਼ ਦੀਆਂ ਆਈਟਮਸ ਦੇ ਉੱਪਰ ਵੀ ਇਸ ਦਾ ਅਸਰ ਨਜ਼ਰ ਆਏਗਾ। ਪਰ ਜੇਕਰ ਇਹ ਟੈਰਿਫ ਵਾਰ ਲੰਮੀ ਚੱਲਦੀ ਹੈ ਤਾਂ ਇਹਦਾ ਅਸਰ ਇਕਨੋਮੀ ਦੇ ਉੱਪਰ ਵੀ ਸਪਸ਼ਟ ਰੂਪ 'ਚ ਦਿਖਾਈ ਦੇਗਾ। ਪਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਸਪਸ਼ਟ ਕਰ ਚੁੱਕੇ ਨੇ ਕਿ ਅਮਰੀਕਾ ਦੇ ਨਾਲ ਨੈਗੋਸ਼ੀਏਸ਼ਨਸ ਲਗਾਤਾਰ ਜਾਰੀ ਹੈ, ਪਰ ਨਾਲੋਂ ਨਾਲ ਟ੍ਰੇਡ ਨੂੰ ਡਿਵਰਸੀਫਾਈ ਕਰਨ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਨੇ ਤੇ ਕੈਨੇਡੀਅਨ ਗਰੋਸਰਸ ਨੂੰ ਵੀ ਇਹ ਕਿਹਾ ਜਾ ਰਿਹਾ ਹੈ ਕਿ ਅਮਰੀਕਾ ਤੋਂ ਇਲਾਵਾ ਹੋਰ ਮਾਰਕੀਟਸ ਦੇ ਉੱਪਰ ਧਿਆਨ ਕੇਂਦਰਿਤ ਕੀਤਾ ਜਾਵੇ ਜਿੱਥੋਂ ਸਮਾਨ ਮੰਗਵਾਇਆ ਜਾ ਸਕਦਾ ਹੈ, ਤਾਂ ਜੋ ਕਾਊਂਟਰ ਟੈਰਿਫਸ ਦੇ ਚਲਦਿਆਂ ਬੋਝ ਕੈਨੇਡੀਅਨਸ ਦੇ ਉੱਪਰ ਨਾ ਪਵੇ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਕਾਊਂਟਰ ਟੈਰਿਫਸ ਲਗਾਏ ਗਏ ਸਨ, ਪਰ ਇਹਨਾਂ ਚੋਂ ਬਹੁਤਿਆਂ ਨੂੰ ਕੁਝ ਸਮੇਂ ਲਈ ਰੋਕ ਲਿਆ ਗਿਆ, ਕੁਝ ਨੂੰ ਹਟਾ ਦਿੱਤਾ ਗਿਆ ਤੇ ਹੁਣ ਵੀ ਇਸ ਦੇ ਉੱਪਰ ਟਿੱਪਣੀਆਂ ਲਗਾਤਾਰ ਜਾਰੀ ਨੇ, ਕਿਉਂਕਿ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਫੈਡਰਲ ਸਰਕਾਰ ਨੂੰ ਲਗਾਤਾਰ ਕਹਿ ਰਹੇ ਨੇ ਕਿ counter tariff dollar to dollar ਹੋਣੇ ਚਾਹੀਦੇ ਨੇ, ਪਰ ਦੂਜੇ ਪਾਸੇ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਅਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਕਾਊਂਟਰ ਟੈਰਿਫਸ ਦੀ ਦੌੜ ਚੋਂ ਬਾਹਰ ਹੋਣ ਦੀ ਗੱਲ ਕਹੀ ਜਾ ਰਹੀ ਹੈ। ਉਹ ਸਪਸ਼ਟ ਰੂਪ 'ਚ ਨੈਗੋਸੀਏਸ਼ਨਸ ਦੇ ਰਾਹੀਂ ਮਸਲੇ ਦਾ ਹੱਲ ਕਰਨ ਦੀ ਮੰਗ ਕਰ ਰਹੇ ਨੇ ਤੇ ਇਹ ਵੀ ਆਖ ਰਹੇ ਨੇ ਕਿ ਜੋ ਕਾਊਂਟਰ ਟੈਰਿਫਸ ਕੈਨੇਡਾ ਨੇ ਲਗਾਏ ਨੇ, ਉਹ ਵੀ ਹਟਾ ਦੇਣੇ ਚਾਹੀਦੇ ਨੇ।
ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਕਿਹਾ ਕਿ ਉਹ ਕਾਰਬਨ ਟੈਕਸ ਵਿਰੁੱਧ ਲੜਾਈ ਲੜ ਕੇ ਜਿੱਤ ਚੁੱਕੇ ਨੇ, ਜਿਸ ਵਿੱਚ ਕੰਜ਼ਿਊਮਰ ਕਾਰਬਨ ਟੈਕਸ ਖਤਮ ਕਰਵਾਇਆ ਗਿਆ ਤੇ ਹੁਣ ਇਲੈਕਟ੍ਰਿਕ ਵਹੀਕਲਸ ਨੂੰ ਲੈ ਕੇ ਜੋ ਫੈਡਰਲ ਸਰਕਾਰ ਦੀ ਪਾਲਿਸੀ ਹੈ, ਉਸ ਵਿਰੁੱਧ ਦੇਸ਼ ਭਰ 'ਚ ਇੱਕ ਮੁਹਿੰਮ ਸ਼ੁਰੂ ਕੀਤੀ ਜਾਏਗੀ, ਕਿਉਂਕਿ ਫੈਡਰਲ ਪਾਲਿਸੀ ਅਨੁਸਾਰ ਅਗਲੇ ਸਾਲ ਕੈਨੇਡਾ 'ਚ ਸੇਲ ਹੋਣ ਵਾਲੇ ਲਾਈਟ ਵੇਟ ਵਹੀਕਲਸ ਵਿੱਚੋਂ 20% ਜ਼ੀਰੋ ਐਮਿਸ਼ਨ ਵਹੀਕਲ ਹੋਣਗੇ ਤੇ 2035 ਤੱਕ 100% ਵਹੀਕਲ ਜ਼ੀਰੋ ਐਮਿਸ਼ਨ ਵਾਲੇ ਬਣਨਗੇ ਅਤੇ ਵਿਕਣਗੇ ਅਤੇ ਅਜਿਹਾ ਨਾ ਕਰਨ ਵਾਲੀਆਂ ਕੰਪਨੀਆਂ ਨੂੰ $20,000 ਤੱਕ ਦਾ ਜੁਰਮਾਨਾ ਪਰ ਵਹੀਕਲ ਲਗਾਇਆ ਜਾਏਗਾ, ਜਿਸ ਨੂੰ ਪੋਲੀਅਵ ਕਾਰਨੀ ਟੈਕਸ ਕਹਿ ਰਹੇ ਨੇ, ਕਿਉਂਕਿ ਕੰਪਨੀਆਂ ਦਾ ਕਹਿਣਾ ਹੈ ਕਿ ਅਮਰੀਕੀ ਟੈਰਿਫਸ ਅਤੇ ਫੈਡਰਲ ਰਿਬੇਟ ਪ੍ਰੋਗਰਾਮ ਦੇ ਖਤਮ ਹੋਣ ਤੋਂ ਬਾਅਦ ਇਸ ਟੀਚੇ ਤੇ ਪਹੁੰਚਣਾ ਮੁਸ਼ਕਲ ਹੈ, ਕਿਉਂਕਿ ਇਸ ਹਾਲਾਤ ਵਿੱਚ ਅਜਿਹਾ ਨਹੀਂ ਹੋ ਸਕਦਾ। ਕੰਪਨੀਆਂ ਅਗਲੇ ਸਾਲ 20% ਤੱਕ ਵਹੀਕਲਸ ਇਲੈਕਟ੍ਰਿਕ ਬਣਾਉਣ ਦੇ ਲਈ ਤਿਆਰ ਨਹੀਂ ਹੈ। ਪੋਲੀਐਵ ਨੇ ਕਿਹਾ ਕਿ ਟੋਰੀਜ਼ ਹਾਊਸ ਆਫ ਕਾਮਨਜ਼ ਅਤੇ ਕਦਮ ਚੁੱਕਣਗੇ ਤਾਂ ਜੋ ਸਰਕਾਰ ਦੇ ਇਸ ਮੈਂਡੇਟ ਨੂੰ ਖਤਮ ਕਰਵਾਇਆ ਜਾ ਸਕੇ। ਕਾਬਲੇ ਗੌਰ ਹੈ ਕਿ ਪਿਛਲੀ ਜਸਟਨ ਟਰੂਡੋ ਸਰਕਾਰ ਦੇ ਵੱਲੋਂ ਕੈਨੇਡਾ ਦੇ ਵਿੱਚ ਜ਼ੀਰੋ ਐਮਿਸ਼ਨ ਵਹੀਕਲਸ ਨੂੰ ਲੈ ਕੇ ਇਹ ਪਾਲਿਸੀ ਲਿਆਂਦੀ ਗਈ ਸੀ, ਜਿਸ ਵਿੱਚ ਟਾਰਗੇਟ ਮਿੱਥੇ ਗਏ ਸਨ ਤੇ ਇਹਨਾਂ ਟਾਰਗੇਟਸ ਨੂੰ ਅਚੀਵ ਨਾ ਕਰਨ ਵਾਲੀਆਂ ਕੰਪਨੀਆਂ ਦੇ ਉੱਪਰ ਜੁਰਮਾਨੇ ਲਗਾਉਣ ਦਾ ਪ੍ਰੋਵੀਜ਼ਨ ਰੱਖਿਆ ਗਿਆ ਸੀ। ਬੇਸ਼ੱਕ ਮੌਜੂਦਾ ਸਰਕਾਰ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਇਹ ਪਾਲਿਸੀ ਰੱਦ ਤਾਂ ਨਹੀਂ ਕੀਤੀ ਗਈ, ਪਰ ਆਟੋਮੋਬਾਈਲ ਇੰਡਸਟਰੀ ਦੇ ਨਾਲ ਪ੍ਰਧਾਨ ਮੰਤਰੀ ਮਾਰਕ ਕਾਰਨੀ, ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਅਤੇ ਬਾਕੀ ਲੀਡਰਸ ਦੇ ਵੱਲੋਂ ਜੋ ਗੱਲਬਾਤ ਕੀਤੀ ਗਈ ਹੈ, ਉਸ 'ਚ ਸਰਕਾਰ ਨੇ ਇਹ ਇਸ਼ਾਰਾ ਜ਼ਰੂਰ ਦਿੱਤਾ ਕਿ ਸ਼ਾਇਦ ਇਸ 'ਚ ਕੁਝ ਢਿੱਲ ਦਿੱਤੀ ਜਾ ਸਕਦੀ ਹੈ, ਭਾਵ ਕਿ ਅਗਲੇ ਸਾਲ 20% ਵਾਲੇ ਟੀਚੇ ਦੇ ਵਿੱਚ ਕੁਝ ਤਬਦੀਲੀਆਂ ਹੋ ਸਕਦੀਆਂ ਨੇ, ਕਿਉਂਕਿ ਆਟੋ ਇੰਡਸਟਰੀ ਇਸ ਸਮੇਂ ਅਮਰੀਕੀ ਟੈਰਿਫਸ ਦੇ ਨਾਲ ਬੁਰੀ ਤਰ੍ਹਾਂ ਭੰਨੀ ਗਈ ਹੈ ਅਤੇ ਜੇਕਰ ਇਹ ਅਸਰ ਲੰਮਾ ਰਹਿੰਦਾ ਤਾਂ ਕੰਪਨੀਆਂ ਨੂੰ ਲੇ ਆਫਸ ਕਰਨੀਆਂ ਪੈਣਗੀਆਂ ਅਤੇ ਜੌਬਸ ਦੇ ਉੱਪਰ ਬਹੁਤ ਸਾਰਾ ਖਤਰਾ ਮੰਡਰਾ ਸਕਦਾ ਹੈ। ਸੋ ਇਸ ਸਮੇਂ ਸਰਕਾਰ ਦਾ ਟੀਚਾ ਆਟੋ ਇੰਡਸਟਰੀ ਨੂੰ ਪ੍ਰੋਟੈਕਟ ਕਰਨਾ ਹੋ ਸਕਦਾ, ਪਰ ਉਸ ਵਿੱਚ ਆਪਣੇ ਮੈਂਡੇਟਸ ਨੂੰ ਲਾਗੂ ਕਰਵਾਉਣਾ ਨਹੀਂ। ਪਰ ਟੋਰੀਜ਼ ਇਸ ਤੋਂ ਪਹਿਲਾਂ ਹੀ ਤਿਆਰੀ ਕਰ ਰਹੇ ਨੇ ਕਿ ਉਹ ਹਾਊਸ ਆਫ ਕਾਮਨਸ ਦੇ ਵਿੱਚ ਵੀ ਇਸ ਸੰਬੰਧੀ ਬਿੱਲ ਲਿਆਉਣਗੇ, ਕਦਮ ਚੁੱਕਣਗੇ ਅਤੇ ਨੈਸ਼ਨਲ ਪੱਧਰ ਤੇ ਇੱਕ ਕੰਪੇਨ ਚਲਾ ਕੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕੀਤਾ ਜਾਏਗਾ, ਜਿਵੇਂ ਕਿ ਕਾਰਬਨ ਟੈਕਸ ਹਟਾਉਣ ਸਮੇਂ ਕੀਤਾ ਗਿਆ ਸੀ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕੰਜ਼ਿਊਮਰ ਕਾਰਬਨ ਟੈਕਸ ਨੂੰ ਖਤਮ ਕੀਤਾ ਸੀ, ਜਿਸ ਦਾ ਸਿਹਰਾ ਵਿਰੋਧੀ ਧਿਰ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਆਪਣੇ ਸਿਰ ਤੇ ਲੈਂਦੇ ਨੇ। ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਦੇ ਵੱਲੋਂ ਹੜਤਾਲ ਸ਼ੁਰੂ ਹੈ, ਜਿਸ ਕਾਰਨ ਏਅਰ ਕੈਨੇਡਾ ਦੇ ਵੱਲੋਂ ਲਗਾਤਾਰ ਆਪਣੀਆਂ ਫਲਾਈਟਸ ਕੈਂਸਲ ਕੀਤੀਆਂ ਜਾ ਰਹੀਆਂ ਨੇ। ਕੰਪਨੀ ਇਸ ਕੈਂਸਲੇਸ਼ਨ ਸੰਬੰਧੀ ਲਗਾਤਾਰ ਜਾਣਕਾਰੀ ਵੀ ਸਾਂਝੀ ਕਰ ਰਹੀ ਹੈ। ਬੇਸ਼ੱਕ ਬੀਤੇ ਦਿਨ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ, ਉਸ ਸਮੇਂ ਸਟ੍ਰਾਈਕ ਤੇ ਜਾਣ ਵਾਲੇ ਫਲਾਈਟ ਅਟੈਂਡੈਂਟਸ ਉੱਥੇ ਪਹੁੰਚੇ ਸਨ, ਜਿਸ ਕਾਰਨ ਉਹ ਪ੍ਰੈਸ ਕਾਨਫਰੰਸ ਬੰਦ ਵੀ ਕਰਨੀ ਪਈ ਸੀ। ਪਰ ਫੈਡਰਲ ਮਿਨਿਸਟਰ ਪੈਟੀ ਹਾਈਦੂ ਦੇ ਵੱਲੋਂ ਜਿਸ ਢੰਗ ਦੀ ਭੂਮਿਕਾ ਇਸ ਬਾਰੇ ਨਿਭਾਈ ਜਾ ਰਹੀ ਹੈ ਕਿ ਉਹ ਮੀਡੀਏਟਰ ਦੇ ਜ਼ਰੀਏ ਗੱਲਬਾਤ ਕਰਨਾ ਚਾਹੁੰਦੇ ਨੇ। ਏਅਰ ਕੈਨੇਡਾ ਨੂੰ ਆਪਣੀ ਪ੍ਰੈਸ ਕਾਨਫਰੰਸ ਅਚਾਨਕ ਬੰਦ ਕਰਨੀ ਪਈ, ਜਦੋਂ ਸਟ੍ਰਾਈਕ ਉੱਤੇ ਜਾਣ ਵਾਲੇ ਫਲਾਈਟ ਅਟੈਂਡੈਂਟਸ ਕਮਰੇ ਵਿੱਚ ਲਾਈਨ ਅਪ ਲਗਾ ਕੇ ਖੜੇ ਹੋ ਗਏ, ਜਿਨ੍ਹਾਂ ਵੱਲੋਂ ਅਨਪੇਡ ਵਰਕ ਵੋਂਟ ਫਲਾਈ ਅਤੇ ਅਨਫੇਅਰ ਏਅਰ ਕੈਨੇਡਾ ਦੇ ਬੋਰਡ ਹੱਥਾਂ ਦੇ ਵਿੱਚ ਫੜੇ ਹੋਏ ਸਨ। ਪ੍ਰੈਸ ਕਾਨਫਰੰਸ ਦੌਰਾਨ ਏਅਰ ਕੈਨੇਡਾ ਨੇ ਯੂਨੀਅਨ ਨਾਲ ਸਮਝੌਤਾ ਨਾ ਹੋਣ ਕਾਰਨ ਆਪਣੀਆਂ ਫਲਾਈਟਾਂ ਰੱਦ ਕਰਨ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਸੀ। ਏਅਰ ਕੈਨੇਡਾ ਨੇ 500 ਫਲਾਈਟਾਂ ਰੱਦ ਕੀਤੀਆਂ ਨੇ ਅਤੇ ਆਉਣ ਵਾਲੇ ਦਿਨਾਂ 'ਚ ਹੋਰ ਫਲਾਈਟਾਂ ਵੀ ਰੱਦ ਹੋਣਗੀਆਂ। ਉਹਨਾਂ ਕਿਹਾ ਕਿ ਕੁੱਲ 1,30,000 ਪੈਸੇਂਜਰਸ ਇਸ ਸਟ੍ਰਾਈਕ ਦੇ ਨਾਲ ਪ੍ਰਭਾਵਿਤ ਹੋਣਗੇ, ਜਿਸ ਵਿੱਚ ਕਈ ਹਜ਼ਾਰਾਂ ਕੈਨੇਡੀਅਨਸ ਵੀ ਨੇ ਜਿਨ੍ਹਾਂ ਦੇ ਹੋਰ ਮੁਲਕਾਂ ਦੇ ਵਿੱਚ ਫਸਣ ਦੀਆਂ ਸੰਭਾਵਨਾਵਾਂ ਨੇ। ਏਅਰ ਕੈਨੇਡਾ ਨੇ ਕਿਹਾ ਕਿ ਉਹ ਹੋਰ ਏਅਰਲਾਈਨਾਂ ਨਾਲ ਟਿਕਟਾਂ ਰੀਬੁੱਕ ਕਰ ਰਿਹਾ ਹੈ, ਪਰ ਏਅਰਲਾਈਨ ਦੀ ਇਹ ਸਮਰੱਥਾ ਬਹੁਤ ਸੀਮਤ ਹੋਏਗੀ, ਕਿਉਂਕਿ ਬਾਕੀ ਏਅਰਲਾਈਨਸ ਤੇ ਆਲਰੇਡੀ ਪੀਕ ਸੀਜ਼ਨ ਹੋਣ ਕਾਰਨ ਬੁਕਿੰਗ ਕਾਫੀ ਚੱਲ ਰਹੀ ਹੈ। ਯੂਨੀਅਨ ਮੈਂਬਰ ਇਸ ਸਮੇਂ ਬੋਰਡ ਲੈ ਕੇ ਹਾਲ ਵਿੱਚ ਖੜੇ ਰਹੇ ਅਤੇ ਕੁਝ ਸਟੇਜ ਦੇ ਸਾਹਮਣੇ ਸਨ। ਪੈਟੀ ਹੈਦੂ, ਜੋ ਕਿ ਫੈਡਰਲ ਮਿਨਿਸਟਰ ਨੇ, ਉਹਨਾਂ ਦੇ ਵੱਲੋਂ ਵੀ ਸਟ੍ਰਾਈਕ ਸੰਬੰਧੀ ਜਾਣਕਾਰੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ, ਪਰ ਫੈਡਰਲ ਸਰਕਾਰ ਦੇ ਵੱਲੋਂ ਇਸ ਸਟ੍ਰਾਈਕ ਦੇ ਮੱਦੇਨਜ਼ਰ ਇੰਟਰਵੀਨ ਕੀਤਾ ਜਾਂਦਾ ਹੈ ਜਾਂ ਨਹੀਂ, ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਪਿਛਲੀਆਂ ਸਟ੍ਰਾਈਕਸ ਦੇ ਸਮੇਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਫੈਡਰਲ ਸਰਕਾਰ ਦੇ ਵੱਲੋਂ ਘੱਟ ਇੰਟਰਵੀਨ ਕੀਤਾ ਗਿਆ ਜਾਂ ਦੇਰੀ ਦੇ ਨਾਲ। ਪਰ ਇਹ ਮੰਨਿਆ ਜਾਂਦਾ ਕਿ ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀਆਂ ਪਾਲਿਸੀਆਂ ਸਾਬਕਾ ਪ੍ਰਧਾਨ ਮੰਤਰੀ ਤੋਂ ਵੱਖਰੀਆਂ ਨੇ, ਤਾਂ ਇਸ ਕਰਕੇ ਫੈਡਰਲ ਸਰਕਾਰ ਦੀ ਪਹੁੰਚ ਕੀ ਹੋਏਗੀ, ਇਹ ਵੀ ਜ਼ਰੂਰ ਦੇਖਣਾ ਹੋਏਗਾ। ਪਰ ਇਹ ਸਪਸ਼ਟ ਹੈ ਕਿ ਏਅਰ ਕੈਨੇਡਾ ਦੀ ਸਟ੍ਰਾਈਕ ਪ੍ਰਭਾਵੀ ਹੋਏਗੀ, ਕਿਉਂਕਿ ਯੂਨੀਅਨ ਵੱਲੋਂ ਜ਼ਰੂਰੀ 72 ਘੰਟੇ ਦਾ ਨੋਟਿਸ ਦੇ ਦਿੱਤਾ ਗਿਆ ਸੀ, ਪਰ ਆਖਰੀ ਸਮੇਂ ਤੱਕ ਟੇਬਲ ਤੇ ਗੱਲਬਾਤ ਜਾਰੀ ਰਹੇਗੀ। ਪਰ ਹੁਣ ਇਹ ਸੰਭਾਵਨਾਵਾਂ ਘਟ ਰਹੀਆਂ ਨੇ ਕਿ ਸਟ੍ਰਾਈਕ ਹੋਣ ਤੋਂ ਪਹਿਲਾਂ ਕੋਈ ਸਮਝੌਤਾ ਹੋਵੇ ਤੇ ਸਟ੍ਰਾਈਕ ਤੋਂ ਬਾਅਦ ਹੀ ਇਸ ਬਾਰੇ ਗੱਲਬਾਤ ਹੋਏਗੀ, ਕਿਉਂਕਿ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਇਹ ਗੱਲ ਕਹਿ ਰਹੇ ਨੇ ਕਿ ਉਹਨਾਂ ਦੇ ਜੋ ਨਵੇਂ ਅਟੈਂਡੈਂਟਸ ਨੇ, ਉਹਨਾਂ ਦੀ ਤਨਖਾਹ ਪਾਵਰਟੀ ਰੇਂਜ ਤੋਂ ਵੀ ਘੱਟ ਹੈ, ਭਾਵ ਕਿ ਜਿੰਨੇ ਪੈਸੇ ਆਮ ਕੈਨੇਡੀਅਨਸ ਕਮਾਉਂਦੇ ਨੇ ਉਸ ਤੋਂ ਵੀ ਉਹ ਘੱਟ ਪੈਸੇ ਕਮਾਉਂਦੇ ਨੇ, ਜਿਸ ਕਰਕੇ ਤਨਖਾਹ ਵਾਧਾ ਜ਼ਰੂਰੀ ਹੈ। ਇਸ ਤੋਂ ਇਲਾਵਾ ਅਨਪੇਡ ਆਵਰਸ, ਭਾਵ ਕਿ ਜਦੋਂ ਜਹਾਜ਼ ਹਵਾ ਦੇ ਵਿੱਚ ਨਹੀਂ ਹੁੰਦਾ ਉਸ ਸਮੇਂ ਫਲਾਈਟ ਅਟੈਂਡੈਂਟਸ ਨੂੰ ਪੇ ਨਹੀਂ ਦਿੱਤੀ ਜਾਂਦੀ, ਬੇਸ਼ੱਕ ਉਹ ਬੋਰਡਿੰਗ, ਅਨਬੋਰਡਿੰਗ ਜਾਂ ਹੋਰ ਕੰਮਕਾਜ ਕਰਦੇ ਨੇ। ਪਰ ਇਸ ਤੋਂ ਇਲਾਵਾ ਜੇਕਰ ਡੈਲਟਾ ਏਅਰਲਾਈਨ ਦੀ ਗੱਲ ਕੀਤੀ ਜਾਵੇ ਤਾਂ ਡੈਲਟਾ ਏਅਰਲਾਈਨ ਜਹਾਜ਼ ਦੇ ਲੈਂਡ ਹੋਣ ਤੋਂ ਬਾਅਦ ਡੀਬੋਰਡਿੰਗ, ਬੋਰਡਿੰਗ ਦੇ ਸਮੇਂ ਅੱਧੀ ਤਨਖਾਹ ਦਾ ਭੁਗਤਾਨ ਕਰਦਾ ਹੈ, ਜਿਸ ਕਾਰਨ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਵੀ ਤਨਖਾਹ ਵਾਧੇ ਦੇ ਨਾਲ ਨਾਲ ਕੰਮ ਦੇ ਸਾਰੇ ਘੰਟਿਆਂ ਦੀ ਤਨਖਾਹ ਦੀ ਮੰਗ ਕਰ ਰਹੇ ਨੇ, ਪਰ ਦੋਵੇਂ ਧਿਰਾਂ ਦੇ ਦਰਮਿਆਨ ਲੰਮੀ ਗੱਲਬਾਤ ਤੋਂ ਬਾਅਦ ਇਸ ਬਾਰੇ ਕੋਈ ਸਮਝੌਤਾ ਨਹੀਂ ਹੋਇਆ ਤੇ ਹੁਣ ਸਟ੍ਰਾਈਕ ਪ੍ਰਭਾਵੀ ਹੋਣ ਤੋਂ ਬਾਅਦ ਫਲਾਈਟਾਂ ਰੱਦ ਹੋਣ ਨਾਲ ਕਾਫੀ ਕੈਨੇਡੀਅਨਸ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਏਗਾ। ਪਰ ਏਅਰ ਕੈਨੇਡਾ ਫਲਾਈਟ ਅਟੈਂਡੈਂਟਸ ਸਪਸ਼ਟ ਕਰ ਚੁੱਕੇ ਨੇ ਕਿ ਉਹ ਫੇਅਰ ਡੀਲ ਚਾਹੁੰਦੇ ਨੇ। ਇਸ ਸਟ੍ਰਾਈਕ ਸੰਬੰਧੀ ਜਦੋਂ VOTING ਕਰਵਾਈ ਗਈ ਸੀ ਤਾਂ ਉਸ ਸਮੇਂ 99.7% ਯੂਨੀਅਨ ਮੈਂਬਰਸ ਦੇ ਵੱਲੋਂ ਸਟ੍ਰਾਈਕ ਦੇ ਹੱਕ ਦੇ ਵਿੱਚ ਵੋਟ ਦਿੱਤੀ ਗਈ ਸੀ। ਸੋ ਇਸ ਸਾਲ ਸਟ੍ਰਾਈਕਸ ਦਾ ਦੌਰ ਰਹਿਣ ਵਾਲਾ ਹੈ, ਕਿਉਂਕਿ ਇਸ ਤੋਂ ਪਹਿਲਾਂ ਕੈਨੇਡਾ ਪੋਸਟ ਦੀ ਲੰਮੀ ਸਟ੍ਰਾਈਕ ਰਹੀ, ਜਿਨ੍ਹਾਂ ਦਾ ਕਿ ਯੂਨੀਅਨ ਨਾਲ ਹਾਲੇ ਤੱਕ ਕੋਈ ਸਮਝੌਤਾ ਨਹੀਂ ਹੋਇਆ ਤੇ ਹੁਣ 2 ਦਿਨ ਦੀ ਗੱਲਬਾਤ ਜਾਰੀ ਹੈ। ਤੇ ਪ੍ਰੋਵਿੰਸ਼ੀਅਲ ਪੱਧਰ ਤੇ ਵੀ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ EMPLOYEES ਦੀਆਂ ਯੂਨੀਅਨਸ ਵੀ ਸਟ੍ਰਾਈਕ ਦੀ ਤਿਆਰੀ ਕਰ ਰਹੀਆਂ ਨੇ, ਕਿਉਂਕਿ ਗਵਰਨਮੈਂਟ ਵੱਲੋਂ ਦਿੱਤੇ ਗਏ ਨਵੇਂ ਪ੍ਰਪੋਜ਼ਲ ਦੇ ਨਾਲ ਉਹ ਵੀ ਸਹਿਮਤ ਨਹੀਂ ਨੇ। ਤਾਂ ਇਸ ਕਰਕੇ ਇਹ ਸਾਲ ਕੈਨੇਡਾ ਭਰ ਦੇ ਵਿੱਚ ਸਟ੍ਰਾਈਕਸ ਦਾ ਸਾਲ ਵੀ ਰਹਿ ਸਕਦਾ। ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।